ਦਾ ਬਹੁਤ ਵੱਡਾ ਜਿਹੜੇ ਬੰਨਿਆਂ ਨੇ ਇੱਥੇ ਬਹੁਤ ਵੱਡਾ ਜਿਹੜਾ ਵਿਸਾਲ ਇਕੱਠ ਹੈ ਜਿਵੇਂ ਲੱਗਦਾ ਹੈ ਕਿ ਲੋਕਾਂ ਨੂੰ ਹੋਰ ਇਸ ਬਾਰੇ ਆਵਾਜ਼ ਮਾਰਨੀ ਹੈ ਸਰਕਾਰਾਂ ਦੇ ਉੱਤੇ ਵੀ ਜੀ ਮੇਰਾ ਨਾਮ ਹੈਪੀ ਕੋਰ ਧੂਰੀ ਨਾਰੀ ਇਕਤਾ ਜਬਰ ਬਰੋਗ ਦੀ ਫਰੰਟਲ ਸੁਬਾਗੂ ਜੋ ਮਜ਼ਦੂਰ ਔਰਤਾਂ ਦੀ ਜਥੇਬੰਦੀ ਆ ਜੀ ਇਹ ਮਜ਼ਦੂਰ ਕਿਸਾਨ ਸਟੂਡੈਂਟ ਹੋਰ ਵੀ ਵੱਖ-ਵੱਖ ਜਿਹੜੀ ਜਥੇਬੰਦੀਆਂ ਵੱਲੋਂ ਅੱਜ ਸੰਗਰੂਰ ਦਾਣਾ ਮੰਡੀ ਦੇ ਵਿੱਚ ਇਕੱਠ ਰੱਖਿਆ ਗਿਆ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਆ ਝਾੜੂ ਸਰਕਾਰ ਆ ਇਹ ਸੱਚੀ ਝਾੜੂ ਸਰਕਾਰ ਆ ਇਹਨੇ ਝਾੜੂ ਫੇਰ ਕੇ ਰੱਖ ਦਿੱਤਾ ਪੰਜਾਬ ਦਾ ਸਫਾਇਆ ਕਰਤਾ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀਗੇ ਇੱਕ ਗੀਤ ਗਾਉਂਦੇ ਹੁੰਦੇ ਸੀਗੇ ਮੰਗਦਾ ਰਹੀ ਸੂਝ ਜਾਵੇ ਕਮੀਆਂ ਦੇ ਵੇੜੇ ਅੱਜ ਕਮੀਆਂ ਦੇ ਵੇੜਿਆਂ ਦੇ ਵਿੱਚ ਕਦੇ ਛਾਤੀ ਵੀ ਨਹੀਂ ਮਾਰੀ ਉਹੀ ਕਮੀਆਂ ਦੇ ਵੇੜਿਆਂ ਨੂੰ ਜੇ ਸਾਡੇ ਤੀਜੇ ਹਿੱਸੇ ਪੱਜੈਤੀ ਜ਼ਮੀਨ ਦੀ ਗੱਲ ਆਉਂਦੀ ਆ ਸਾਡੇ ਹੀ ਮਜ਼ਦੂਰਾਂ ਨੂੰ ਚੱਕ-ਚੱਕ ਕੇ ਜੇਲ੍ਹਾਂ ਦੇ ਵਿੱਚ ਤਾਲਿਆ ਜਾਂਦਾ ਇੱਥੇ ਤੱਕ ਰਗੀ ਇਹਨਾਂ ਨੇ ਕੁਮਾਰੀਆਂ ਬੱਚੀਆਂ ਵੀ ਨਹੀਂ ਬਖਸ਼ਿਆ ਹੈਗੀਆਂ ਉਹਨਾਂ ਨੂੰ ਵੀ ਸਟੂਡੈਂਟਾਂ ਨੂੰ ਜੇਲ੍ਹਾਂ ਦੇ ਵਿੱਚ ਤਾਰਤਾ ਇੰਨਾ ਕਿ ਤਸੱਦਦ ਕੀਤਾ ਕਿ ਸੋਸ਼ਲ ਮੀਡੀਆ ਤੇ ਵੀ ਵੀਡੀਓ ਇੰਨੀ ਵਾਇਰਲ ਨਹੀਂ ਹੋਈ ਹੋਰ ਬਹੁਤ ਵੀਡੀਓ ਵਾਇਰਲ ਹੁੰਦੀਆਂ ਨੇ ਪਰ ਪਿਛਲੇ ਦਿਨੀ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਵੱਡੇ ਪੱਧਰ ਤੇ ਇਕੱਠ ਕਰਕੇ ਇੱਕ ਰਾਜੇ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਹੱਕ ਜਤਾਉਣ ਦੀ ਕੋਸ਼ਿਸ਼ ਕੀਤੀ ਆ ਆਪ ਦੇ ਹੱਥੀ ਮੰਗਾ ਲਈ ਬਝਾਰਾ ਕੀਤਾ ਤਾਂ ਉਹਨਾਂ ਨੂੰ ਵੱਡੀ ਪੱਦਰ ਤੇ ਸਾਡੀਆਂ ਮਾਵਾ ਭੈਣਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਤਾਰਿਆ ਗਿਆ ਇਹ ਗੁੱਚੜ ਸਰਕਾਰ ਆ ਇਹ ਸਾਡੇ ਜਿਹੜੇ ਖਾਸ ਕਰਕੇ ਕਿਰਤੀ ਲੋਕਾਂ ਤੋਂ ਅੱਖਾਂ ਨੂੰ ਲਾ ਕੇ ਥੁੱਕ ਸਾਡੇ ਬੇੜਿਆਂ ਦੇ ਵਿੱਚ ਆ ਕੇ ਵੋਟਾਂ ਵਸੂਲਨੀ ਆ ਸਾਨੂੰ ਭਾਵਕ ਕਰਕੇ ਪਰ ਸਾਡੇ ਲੋਕ ਜਿਹੜੇ ਹੈਗੇ ਨੇ ਬਹੁਤ ਜ਼ਿਆਦੇ ਜਾਗਦੇ ਨੇ ਇਹ ਹੋਰ ਵੀ ਅਸੀਂ ਵੱਡੀ ਪੱਧਰ ਤੇ ਇਹਦਾ ਮੂੰਹ ਤੋੜ ਜਵਾਬ ਦੇਵਾਂਗੇ ਜੇ ਇੱਥੇ ਵੀ ਇਹਨਾਂ ਨੇ ਅਸੀਂ ਕਹਿੰਦੇ ਆ ਵੀ ਜਿਹੜੇ ਜਿੰਨੇ ਵੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਹੋ ਸਟੂਡੈਂਟਾਂ ਵੱਲੋਂ ਗ੍ਰਿਫਤਾਰੀਆਂ ਹੋਈਆਂ ਨੇ ਉਹ فوری ਤੌਰ ਤੇ ਉਹਨਾਂ ਨੂੰ ਰਿਹਾਅ ਕੀਤਾ ਜਾਵੇ ਬਿਨਾਂ ਕਿਸੇ ਸ਼ਰਤ ਨਹੀਂ ਐਦਾਂ ਵੀ ਅਸੀਂ ਵੱਡਾ ਕੱਠ ਕਰਕੇ ਜਾਵਾਂਗੇ ਸਾਡੀਆਂ ਮਾਵਾ ਪੈਣਾ ਗਰਸਤਾਰ ਕੀਤੀਆਂ ਸਿਆ ਸਾਡੀਆਂ ਮਾਵਾ ਪੈਣਾ ਹੋਰ ਵੀ ਵੱਡੀ ਪੱਦਰ ਤੇ ਆਈਆਂ ਨੇ ਇਹ ਸਰਕਾਰ ਨੂੰ ਚਾਤੀ ਮਾਰ ਲੈਣੀ ਚਾਹੀਦੀ ਆ ਇਹ ਗੁਰੂ ਪੀਰਾਂ ਦੀ ਧਰਤੀ ਆ ਇਹ ਮਾਈ ਭਾਗੋ ਸੁਤਰੀ ਮਾਵਾ ਜਿਹੜੀਆਂ ਸਾਡੀਆਂ ਨੇ ਸ਼ਹਾਦਤਾਂ ਦਿੱਤੀਆਂ ਨੇ ਇਹ ਉਹਨਾਂ ਦੀ ਧਰਤੀ ਆ ਅਸੀਂ ਉਹਨਾਂ ਦੇ ਵਾਰਸ ਆ ਅਸੀਂ ਡਰਾਂਗੇ ਨਹੀਂ ਦਵਾਂਗੇ ਨਹੀਂ ਸੁਤਰੀ ਵਾਈ ਫੁੱਲੇ ਮਾਵਾ ਨੇ ਸਾਡੀਆਂ ਨੇ ਸ਼ਹਾਦਤਾਂ ਦਿੱਤੀਆਂ ਨੇ ਅਸੀਂ ਸ਼ਹਾਦਤਾਂ ਪਿੱਛੇ ਨਹੀਂ ਹਟਾਂਗੇ ਨਾ ਹੀ ਅਸੀਂ ਕੁਰਬਾਨੀਆਂ ਦੇਣ ਤੋਂ ਪਿੱਛੇ ਹਟਾਂਗੇ ਜੇਲਾ ਕੋਈ ਜੇਲਾ ਦੇ ਵਿੱਚ ਕਾੜ ਕੇ ਕੋਈ ਸਾਨੂੰ ਇਹ ਡਰੋਂ ਦੀ ਲੁਕਣ ਦੀ ਲੁਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਸੀਂ ਡਰਦੇ ਨਹੀਂ ਡੱਬਦੇ ਨਹੀਂ ਅਸੀਂ ਦੱਕੇ ਹੇ ਸਾਰੂ ਸਰਕਾਰ ਦਾ ਮੁਕਾਬਲਾ ਕਰਾਂਗੇ ਇਹ ਕਮੇਡੀ ਕਰਨ ਵਾਲੀ ਸਰਕਾਰ ਇਹ ਕਮੇਡੀ ਕਰਨ ਵਾਲੀ ਸਰਕਾਰ ਨੂੰ ਮੁੱਖ ਮੰਤਰੀ ਨੂੰ ਇੱਕ ਕੁਰਸੀ ਦੇਤੀ ਸੱਤਾ ਦੇ ਵਿੱਚ ਆ ਗਈ ਸਰਕਾਰ ਬਹੁਤ ਵੱਡੀ ਪੱਧਰ ਤੇ ਖਾਸ ਕਰਕੇ ਸਾਡੇ ਮਜ਼ਦੂਰਾਂ ਨੇ ਹੀ ਵੋਟਾਂ ਪਾਈਆਂ ਨੇ ਪਰ ਮਜ਼ਦੂਰ ਹੀ ਤਸੱਲੀ ਕਰਾਉਣਗੇ ਸਰਕਾਰ ਦੀ ਧੌਂ ਚੋਂ ਕਿੰਨਾ ਕੱਢਣਗੇ